ਹਾਂ ਅੱਜ ਕਿਸਾਨ ਵੀਰੋ, ਆਪਾਂ ਪਹੁੰਚ ਗਏ ਹਾਂ ਹਰ ਰੋਜ਼ ਦੀ ਤਰ੍ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੇ ਤਰੀਕ ਹੈਗੀ ਆ ਜੀ ਅੱਜ 9 ਸਤੰਬਰ 2025 ਤੇ ਟਰਾਲੀਆਂ ਆਈਆਂ ਬਈ ਚਾਰ, ਦੋ ਟਰਾਲੀਆਂ ਉਧਰ ਖੜੀਆਂ ਤੇ ਦੋ ਇੱਧਰ ਖੜੀਆਂ ਤੇ ਬੋਲੀ ਸ਼ੁਰੂ ਹੋ ਗਈ ਆ।
ਹਾਂ ਭਾਈ, ਜਾਣਗੇ, ਕਿਰਾਇਆ ਲੱਗੂਗਾ 400 ਰੁਪਇਆ, 400 ਉਧਰ ਲੱਗੂਗਾ। ਬੋਲੋ ਖੁੱਲ ਕੇ। 350 ਰੁਪਇਆ, 400 ਰੁਪਇਆ, 400। ਬੋਲੋ ਜੇ ਲੈਣੀ ਹੈ ਤਾਂ। 400, 400, 5 ਰੁਪਏ, 10, 15, 20, 25, 30, 430 ਰੁਪਏ, 430 ਬੋਲਾਂਗੇ ਨਾ।
ਹਾਂ ਹਾਂ। 35,000 ਦੇ।
35 ਰੁਪਏ, 40 ਰੁਪਏ, 440 ਬੋਲਾਂਗੇ ਨਾ। 440 ਰੁਪਏ ਬੋੜ ਆ ਜਾ। ਇੱਥੇ ਲਾਉਣੀ ਦੇ ਦੇ ਰੋਡ ਤੇ 100 ਰੁਪਏ ਦੇ ਦੇ, 50 ਉੱਤੇ ਮੈਨੂੰ ਜੱਗੇ।
ਸਹੀ ਗੱਲ ਹੈ ਜੀ। ਲਓ ਜੀ, ਪਹਿਲੀ ਟਰਾਲੀ ਲੱਗੀ ਹੈ 440 ਰੁਪਏ ਲੱਗ ਗਈ ਤੇ ਤਿੰਨ ਨਗ ਰਹਿ ਗਏ ਹੋਰ ਜੀ, ਦੋ ਨਗ ਉਧਰ ਸਾਹਮਣੇ ਖੜੇ ਆ ਤੇ ਇੱਕ ਨਗ ਇੱਧਰ ਖੜੇ ਆ। ਤੇ ਇਹ ਵਧੀਆ ਤੂੜੀ ਆ ਬਈ ਚਿੱਟੀ, ਅੱਜ ਬਹੁਤ ਵਧੀਆ ਤੂੜੀ ਆਈ ਅੱਜ, ਕੁਆਲਿਟੀ ਨੰਬਰ 1 ਕੁਆਲਿਟੀ ਆ ਤੂੜੀ ਦੀ। ਆ ਦੇਖੋ, ਤੇ ਦੂਸਰੀ ਟਰਾਲੀ ਦੇਖਦੇ ਆ ਕੀ ਬਣਦਾ ਦੂਸਰੀ ਟਰਾਲੀ ਦਾ ਜੀ। ਪਹਿਲੀ ਟਰਾਲੀ ਲੱਗੀ ਹੈ 440 ਰੁਪਏ ਤੇ ਆਹ ਦੇਖੋ ਜੀ, ਕਰੀ ਜਾਂਦੇ ਚੈੱਕ।
ਇਹ 400 ਰੁਪਿਆ, 400, 450, 55, 455 ਬੋਲਾਂਗੇ ਨਾ। 60, ਇੱਧਰ 60 ਹੋ ਗਿਆ ਭਾਈ, ਬੋਲੇ। 65 ਰੁਪਏ, 65 ਰੁਪਏ ਬੋਲਾਂਗੇ ਨਾ। ਲੈ ਬਈ 465 ਰੁਪਏ ਹਿਸਾਬ ਅਸੀਂ ਦੱਸਾਂਗੇ। ਕਿਹੜੀ ਗੱਲ ਵੀਰੇ?
ਲਓ ਜੀ, ਇਹ ਲੱਗ ਗਈ 465 ਰੁਪਏ। ਪਹਿਲੀ ਲੱਗੀ ਹੈ 440, ਦੂਜੀ ਲੱਗੀ ਹੈ 465 ਰੁਪਏ ਜੀ। ਤੇ ਆ ਦੋ ਨਗ ਰਹਿ ਗਏ ਜੀ, ਇੱਕ ਨਗ ਮੇਰੇ ਹਿਸਾਬ ਨਾਲ ਖੁੱਲਾ ਤੇ ਇੱਕ ਨਗ ਜਿਹੜਾ ਪੰਡਾਂ ਵਾਲਾ। ਤੇ ਦੇਖਦੇ ਆ ਕੁਆਲਿਟੀ ਜਿਹੜਾ ਤਕਰੀਬਨ ਬਈ 400 ਤੋਂ ਟੱਪ ਗਿਆ। ਕੱਲ ਵੀ ਜਿਹੜੀ 400 ਤੋਂ ਪਲੱਸ ਵਿਕੀ ਸੀ ਤੂੜੀ, 465 ਰੁਪਏ ਵਿਕੀ ਸੀ। ਤੇ 465, 465।
ਅੱਛਾ ਭਾਈ, ਤੁਸੀਂ ਪਾਉਣੇ ਨਾ ਵੀਡੀਓ ਲਾਈਵ?
ਹਾਂ, ਲਓ ਜੀ, ਤੀਸਰੀ ਟਰਾਲੀ ਦੇਖਦੇ ਆ ਕਿੱਥੋਂ ਤੱਕ ਜਾਂਦੀ ਆ।
ਆਪਣੀ ਅੰਕਲ
ਹਾਂਜੀ ਹਾਂਜੀ।
ਅੰਦਰ ਦੀ ਤੂੜੀ ਬੋਲੋ ਜੀ। ਆਹ ਉਹ ਕਹਿੰਦਾ ਉੱਤੇ ਦੇ ਗਏ ਸੀ। ਹਾਂਜੀ, 450, 450,
350 ਕਹਿ ਜੀ ਹੁੰਦਾ।
350, 350। ਕੋਈ ਨਹੀਂ ਭੁਲੇਖਾ ਪੈ ਜਾਏਗਾ।
ਉਹ ਤਾਂ 450 ਮੋੜਨਾ ਸੀ ਨਾ।
ਹਾਂ,
ਉਹ ਤਾਂ ਆ ਗਈ।
ਹੈ 400,
360, 350 ਕਿਹਾ ਤੁਸੀਂ?
400 ਮੈਂ ਕੀਤਾ। ਹਾਂ ਬੋਲ।
ਚੱਲ ਦੱਸ।
10 15, 415, 20 25, 35, ਹਾਂ ਬਈ 40, 45, 450 ਹੋ ਗਏ ਨਾ ਉਹੀ ਬੋਲਾਂਗੇ ਨਾ।
20 ਕਰ ਦੇ। 30 ਕਰ। ਦੇ ਦੇਣੀ ਹੁਣ।
450।
ਲਓ ਜੀ, ਇਹ ਵੀ ਅੱਜ 450 ਰੁਪਇਆ ਲੱਗ ਗਈ ਤੇ ਰੇਟ ਜਿਹੜਾ 400 ਤੋਂ ਟੱਪ ਗਿਆ ਜੀ ਅੱਜ। ਤਕਰੀਬਨ ਸਾਰੀਆਂ ਟਰਾਲੀਆਂ ਜਿਹੜੀਆਂ 400 ਤੋਂ ਉੱਪਰ ਲੱਗੀਆਂ, 440, 465, 450। ਤੇ ਇਹ ਵੀ ਤੂੜੀ ਹੈਗੀ ਅੰਦਰ ਦੀ ਤੇ ਖੁੱਲੀ ਆ ਲੇਕਿਨ ਬਈ।
ਪਤਾ ਜਾਣੀ ਜਾਣੀ ਹੈ। ਹੈ ਬੋਲ ਕਿੱਥੇ ਆ ਬਾਈ? ਅੰਦਰ ਦੀ ਆ ਹੈ ਨਾ, ਅੰਦਰ ਦੀ ਥੋੜੀ ਬੋਲੋ ਬਾਈ। 350, 350, 55, 60, 65, 70, 75, 80, 85, 90, 95, 400, 5 ਹੈਂ 20 25 30 35, 35 ਰੁਪਏ ਬੋਲਾਂਗੇ ਨਾ। 435 ਰੁਪਏ।
ਲਓ ਜੀ, ਇਹ ਹੋ ਗਈ 400 ਤੇ 35 ਰੁਪਏ ਅੱਜ। ਅੱਜ ਤਕਰੀਬਨ ਜਿਹੜਾ ਸਾਰਾ ਰੇਟ 400 ਤੋਂ ਉੱਪਰ ਆ ਜੀ ਤੇ ਸਾਰਾ ਰੇਟ ਅੱਜ 400 ਤੋਂ ਉੱਪਰ ਆ ਜੀ। ਤਰੀਕ ਹੈਗੀ ਆ ਜੀ 9 ਸਤੰਬਰ 2025 ਤੇ ਆਪਾਂ ਇਸ ਟਾਈਮ ਖੜੇ ਜੀ ਕੋਟਕਪੂਰਾ ਮੰਡੀ ਦੇ ਵਿੱਚ। ਟਾਈਮ ਜਿਹੜਾ ਜੀ 7:05 ਮਿੰਟ ਹੋ ਗਏ ਆ। 5-4 ਮਿੰਟਾਂ ਦੇ ਵਿੱਚ ਜਿਹੜੀ ਬੋਲੀ ਜਿਹੜੀ ਖਤਮ ਹੋ ਜਾਂਦੀ, ਪੂਰੇ 7 ਵਜੇ ਜਿਹੜੀ ਬੋਲੀ ਸਟਾਰਟ ਹੁੰਦੀ ਆ। ਤੇ ਇਹ ਟਰਾਲੀ ਦੀ ਦੇਖੋ ਬੋਲੀ ਹੋਈ ਆ ਬਹੁਤ ਵਧੀਆ। ਤੇ ਇੱਧਰ ਚੱਲ ਰਹੀ ਹੈ ਮੀਟਿੰਗ ਬਾਈ।
ਲਓ ਜੀ, ਮੀਟਿੰਗ ਵਗੈਰਾ ਹੋ ਰਹੀ ਆ ਵੀ ਟਰਾਲੀ ਹੋਰ ਲੈਣ ਦੀ। ਉਸ ਦਾ ਵੀ ਦੋ ਤਿੰਨ ਗੇੜੇ ਲਾ ਦਿੰਦਾ ਕਈ ਵਾਰੀ ਬਾਈ, ਜਿਵੇਂ ਆਹ ਲਾ ਕੇ ਅਗਲਾ ਗੇੜਾ ਇੱਕ ਹੋਰ ਲਵਾ ਲੈਂਦੇ ਆ ਕਈ ਬੰਦੇ ਉਸੇ ਰੇਟ ਦੇ ਵਿੱਚ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਕੱਲ ਨੂੰ। ਤੇ ਕਰੋ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ ਜੀ, ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।